ਇੱਕ ਔਰਤ ਜਿਹਨੇ ਕਲਮ ਨਾਲ ਆਪਣੀ ਜ਼ਿੰਦਗੀ ਲਿਖੀ, ਪਿਆਰ ਕੀਤਾ, ਟੁੱਟੀ ਤੇ ਜਦੋਂ ਗਈ ਤਾਂ ਕਹਿ ਗਈ, ਮੈਂ ਤੈਨੂੰ ਫੇਰ ਮਿਲਾਂਗੀ। 1919 ਗੁੱਜਰਾਂਵਾਲੇ ਦੀ ਮਿੱਟੀ 'ਚ ਜਨਮ ਹੋਇਆ ਅੰਮ੍ਰਿਤਾ ਕੌਰ ਦਾ। ਮਾਂ ਦੇ ਮਰਨ ਤੋਂ ਬਾਅਦ ਉਹਨਾਂ ਦਾ ਬਚਪਨ ਇਕੱਲੇਪਨ 'ਚ ਲੰਘਿਆ, ਪਰ ਉਹਨਾਂ ਨੇ ਦਰਦ ਅੱਗੇ ਹਾਰ ਨਹੀਂ ਮੰਨੀ। ਕਲਮ ਚੁੱਕੀ ਤੇ ਸ਼ਬਦਾਂ ਨੂੰ ਆਪਣਾ ਸਹਾਰਾ ਬਣਾਇਆ। 16 ਸਾਲ ਦੀ ਉਮਰ ਵਿੱਚ ਉਹਨਾਂ ਦਾ ਵਿਆਹ ਹੋਇਆ ਪ੍ਰੀਤਮ ਸਿੰਘ ਨਾਲ ਤੇ ਉੱਥੋਂ ਉਹਨਾਂ ਨੇ ਆਪਣਾ ਨਾਮ ਅੰਮ੍ਰਿਤਾ ਕੌਰ ਤੋਂ Amrita Pritam ਰੱਖ ਲਿਆ। ਫਿਰ ਉਹਨਾਂ ਦੀ ਪਹਿਲੀ ਕਿਤਾਬ ਆਈ ਅੰਮ੍ਰਿਤ ਲਹਿਰਾਂ ਤੇ ਉੱਥੇ ਜਨਮ ਲਿਆ ਪੰਜਾਬ ਦੀ ਸਭ ਤੋਂ ਹਿੰਮਤਵਾਨ ਆਵਾਜ਼ Amrita Pritam ਨੇ। 1947 ਦੀ ਵੰਡ ਪੰਜਾਬ ਦੇ ਦਿਲ ਤੇ ਛੁਰੀ ਵਰਗੀ ਸੀ ਤੇ ਉਦੋਂ ਅੰਮ੍ਰਿਤਾ ਨੇ ਲਿਖਿਆ, ਉੱਠ ਦਰਦ ਮੰਦਾਂ ਦਿਆ ਦਰਦਿਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਨਾਲ ਭਰੀ ਚਨਾਬ। ਇਹ ਸਿਰਫ ਕਵਿਤਾ ਨਹੀਂ ਸੀ, ਇਹ ਇੱਕ ਔਰਤ ਦੀ ਚੀਕ ਸੀ ਜੋ ਕਾਗਜ਼ਾਂ ਤੇ ਉਤਰ ਗਈ। ਪਰ ਉਹ ਆਵਾਜ਼ ਦੇ ਪਿੱਛੇ ਇੱਕ ਦਰਦ ਸੀ। ਉਹਦਾ ਵਿਆਹ ਟੁੱਟ ਗਿਆ ਤੇ ਉਹ ਆਪਣੀ ਆਜ਼ਾਦੀ ਲੈ ਕੇ ਇਕੱਲੀ ਹੋ ਗਈ। ਉਹ ਕਹਿੰਦੀ ਸੀ, ਮੈਂ ਆਪਣੀ ਆਜ਼ਾਦੀ ਖਰੀਦੀ ਹੈ ਆਪਣੇ ਇਕੱਲੇਪਨ ਦੀ ਕੀਮਤ ਤੇ। ਪਰ ਇਕੱਲੇਪਨ ਵਿੱਚ ਇੱਕ ਨਾਮ ਵੱਜਦਾ ਸੀ, ਸਾਹਿਰ ਲੁਧਿਆਣਵੀ। ਉਹ ਸ਼ਾਇਰ ਜਿਸ ਨੂੰ Amrita Pritam ਜੀ ਨੇ ਕਦੇ ਸੱਚੀ ਤਰ੍ਹਾਂ ਹਾਸਿਲ ਨਹੀਂ ਕੀਤਾ, ਪਰ ਹਰ ਸ਼ਬਦ ਹਰ ਸਾਹ ਵਿੱਚ ਮਹਿਸੂਸ ਕੀਤਾ। ਉਹ ਦੋਵੇਂ ਕਦੇ ਮਿਲੇ ਨਹੀਂ, ਪਰ ਚਿੱਠੀਆਂ ਰਾਹੀਂ ਦੋਵਾਂ ਦੀਆਂ ਰੂਹਾਂ ਮਿਲਦੀਆਂ ਰਹੀਆਂ। ਇਹ ਪਿਆਰ ਨਹੀਂ, ਇੱਕ ਇਬਾਦਤ ਸੀ, ਪਰ ਕਹਾਣੀ ਅਧੂਰੀ ਰਹਿ ਗਈ, ਜਿਵੇਂ ਸਿਆਹੀ ਸੁੱਕ ਗਈ ਹੋਵੇ, ਕਲਮ ਹੌਲੀ ਜੇ ਰੁਕ ਗਈ ਹੋਵੇ। ਪਰ ਜ਼ਿੰਦਗੀ ਨੇ ਅੰਮ੍ਰਿਤਾ ਨੂੰ ਇੱਕ ਹੋਰ ਸਫ਼ਾ ਦਿੱਤਾ, ਇਮਰੋਜ਼ ਉਰਫ ਇੰਦਰਜੀਤ ਸਿੰਘ, ਇੱਕ ਪੇਂਟਰ ਤੇ ਕਵੀ। ਇਮਰੋਜ਼ ਨੇ ਅੰਮ੍ਰਿਤਾ ਨੂੰ ਕਦੇ ਕੈਦ ਨਹੀਂ ਕੀਤਾ। ਉਹ ਉਹਦੇ ਹਰ ਦਰਦ, ਹਰ ਯਾਦ ਨੂੰ ਪਿਆਰ ਨਾਲ ਰੰਗ ਦਿੰਦਾ ਸੀ। ਅੰਮ੍ਰਿਤਾ ਕਹਿੰਦੀ ਸੀ, ਇਮਰੋਜ਼ ਮੇਰੇ ਘਰ ਦਾ ਦਰਵਾਜ਼ਾ ਨਹੀਂ, ਮੇਰੀ ਰੂਹ ਦਾ ਦਰਵਾਜ਼ਾ ਹੈ। ਉਹ ਦੋਵੇਂ 5 ਦਹਾਕਿਆਂ ਤੱਕ ਇਕੱਠੇ ਰਹੇ, ਨਾ ਵਿਆਹ ਨਾ ਕਸਮਾਂ, ਬਸ ਸੱਚਾ ਪਿਆਰ। 31 ਅਕਤੂਬਰ 2005 ਅੰਮ੍ਰਿਤਾ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਲਏ, ਪਰ ਉਹਦੀ ਆਵਾਜ਼ ਅੱਜ ਵੀ ਹਵਾ ਵਿੱਚ ਹੈ।
ਤੇਰੇ ਮੱਥੇ ਦੀ ਲਕੀਰ ਬਣ ਕੇ ਤੈਨੂੰ ਤੱਕਦੀ ਰਵਾਂਗੀ, ਕਿੱਥੇ ਕਿਸ ਤਰ੍ਹਾਂ ਪਤਾ ਨਹੀਂ, ਪਰ ਤੈਨੂੰ ਫੇਰ ਮਿਲਾਂਗੀ।